ਭਾਰਤੀ ਚੋਣ ਕਮਿਸ਼ਨ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਵੱਡਾ ਝਟਕਾ ਦਿੱਤਾ। ਸੂਬੇ ਦੇ ਪੰਜ ਜ਼ਿਲ੍ਹਿਆਂ ਦੇ SSP ਬਦਲ ਦਿੱਤੇ ਹੈਗੇ ਨੇ, ਜਿਹੜੇ ਲੰਮੇ ਸਮੇਂ ਤੋਂ ਪੋਸਟਿੰਗ ਸੀ ਜਾਂ ਜਿਨ੍ਹਾਂ ਦੇ ਰਾਜਸੀ ਸਬੰਧ ਸਨ। ਹਾਲਾਂਕਿ ਤਿੰਨ ਦਿਨ ਪਹਿਲਾਂ ਹੀ ਚੋਣ ਕਮਿਸ਼ਨ ਵੱਲੋਂ ਦੋ ਵੱਡੇ ਪੁਲਿਸ ਅਧਿਕਾਰੀ ਤੇ ਇੱਕ ਜਲੰਧਰ ਦਾ ਡਿਪਟੀ ਕਮਿਸ਼ਨਰ ਬਦਲ ਦਿੱਤਾ ਸੀ, ਲੇਕਿਨ ਅੱਜ ਜਿਹੜੀ ਹੁਣ ਜਾਣਕਾਰੀ ਮਿਲੀ ਆ, ਭਾਰਤ ਸਰਕਾਰ ਨੇ ਬਹੁਤ ਸਾਰੇ ਉਹ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦੇ ਤਬਾਦਲੇ ਕਰ ਦਿੱਤੇ ਤੇ ਕਈ ਨਾਨ ਜਿਹੜੇ ਕਾਡਰ ਪੋਸਟ ਆ, ਜਿਹੜੇ pps ਆਫੀਸਰ ਜਿਹੜੇ ਬਤੌਰ SSP ਕੰਮ ਕਰ ਰਹੇ ਸੀ, ਉਹਨਾਂ ਨੂੰ ਵੀ ਬਦਲਣ ਦੇ ਹੁਕਮ ਦੇ ਦਿੱਤੇ ਨੇ। ਫਿਲਹਾਲ ਜਿਹੜੀ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਭਾਰਤੀ ਚੋਣ ਕਮਿਸ਼ਨ ਵੱਲੋਂ ਪੰਜ ਜਿਹੜੇ ਜ਼ਿਲ੍ਹਿਆਂ ਦੇ SSP ਬਠਿੰਡਾ, ਮਲੇਰਕੋਟਲਾ, ਪਠਾਨਕੋਟ, ਜਲੰਧਰ ਦਿਹਾਤੀ ਅਤੇ ਫਾਜ਼ਿਲਕਾ ਦੇ SSP ਬਦਲ ਦਿੱਤੇ ਗਏ ਨੇ। ਬਠਿੰਡਾ ਦੀ ਅਗਰ ਗੱਲ ਕੀਤੀ ਜਾਵੇ ਤਾਂ harmanbir singh gill ਨੇ, ਉਹਨਾਂ ਦਾ ਤਬਾਦਲਾ ਇਸ ਕਰਕੇ ਦਿੱਤਾ ਕਿਉਂਕਿ ਉਹਨਾਂ ਦੇ ਬ੍ਰਦਰ, ਭਰਾ ਰਾਜਸੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਇਸ ਕਰਕੇ ਉਹਨਾਂ ਦਾ ਤਬਾਦਲਾ ਕੀਤਾ ਗਿਆ। ਖਡੂਰ ਸਾਹਿਬ ਤੋਂ ਜਿਹੜੇ ਐਮਪੀ ਨੇ ਕਾਂਗਰਸ ਪਾਰਟੀ ਦੇ ਜਸਬੀਰ ਸਿੰਘ ਗਿੱਲ ਉਰਫ ਡਿੰਪਾ, ਇਸ ਕਰਕੇ ਉਹਨਾਂ ਦੇ ਭਰਾ ਜਿਹੜੇ SSP ਬਠਿੰਡਾ ਲੱਗੇ ਨੇ, ਉਹਨਾਂ ਦਾ ਤਬਾਦਲਾ ਕਰ ਦਿੱਤਾ, ਕਿਉਂਕਿ ਚੋਣ ਕਮਿਸ਼ਨ ਦੀਆਂ ਸਾਫ਼ ਤੇ ਸਪਸ਼ਟ ਹਦਾਇਤਾਂ ਨੇ ਕਿ ਉਹ ਜਿਹੜੇ ਅਧਿਕਾਰੀ ਬਦਲੇ ਜਾਣਗੇ ਜਿਨ੍ਹਾਂ ਦੇ ਸਿੱਧੇ ਜਾਂ ਅਸਿੱਧੇ ਤੌਰ ਤੇ ਰਾਜਸੀ ਸਬੰਧ ਨੇ, ਤੇ ਇਸ ਕਰਕੇ harmanbir singh gill ਹੋਣਾਂ ਦੀ ਜਿਹੜੀ ਬਦਲੀ ਆ ਇਸ ਆਧਾਰ ਤੇ ਕੀਤੀ ਗਈ ਹੈ ਕਿਉਂਕਿ ਉਹਨਾਂ ਦੇ ਭਰਾ ਖਡੂਰ ਸਾਹਿਬ ਤੋਂ ਐਮਪੀ ਨੇ ਤੇ ਫਿਰ ਟਿਕਟ ਦੀ ਦੌੜ ਦੇ ਵਿੱਚ ਨੇ। ਅਗਰ ਗੱਲ ਕੀਤੀ ਜਾਵੇ ਮਲੇਰਕੋਟਲਾ, ਮਲੇਰਕੋਟਲਾ ਦੇ ਵਿੱਚ SSP ਲੱਗੇ ਹੋਏ ਨੇ ਸੇ ਹਰ ਕਮਲਪ੍ਰੀਤ ਸਿੰਘ ਖੱਕ, ਉਹਨਾਂ ਦਾ ਤਬਾਦਲਾ ਇਸ ਕਰਕੇ ਕੀਤਾ ਗਿਆ ਕਿ ਉਹ ਆਈਪੀਐਸ ਨਹੀਂ ਆ, pps ਆਫੀਸਰ ਨੇ, ਇਸ ਕਰਕੇ ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਉਹ ਪਠਾਨਕੋਟ ਦੇ ਵਿੱਚ ਬਤੌਰ SSP ਕੰਮ ਕਰ ਰਹੇ ਸੀ, ਲੇਕਿਨ ਫਿਲਹਾਲ ਪੰਜਾਬ ਸਰਕਾਰ ਨੇ ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ ਸੀ। ਮਲੇਰਕੋਟਲਾ ਮਲੇਰਕੋਟਲਾ ਤੇ ਹੁਣ ਸਰ ਭਾਰਤੀ ਚੋਣ ਕਮਿਸ਼ਨ ਨੇ ਉਹਨਾਂ ਦਾ ਤਬਾਦਲਾ ਕਰ ਦਿੱਤਾ, ਸਰਕਾਰ ਕੋਲ ਨਵਾਂ ਪੈਨਲ ਮੰਗ ਲਿਆ। ਇਸੇ ਤਰ੍ਹਾਂ ਦਲਜਿੰਦਰ ਸਿੰਘ ਢਿੱਲੋਂ ਜਿਹੜੇ ਪਠਾਨਕੋਟ ਦੇ ਵਿੱਚ SSP ਲੱਗੇ, ਉਹ ਵੀ ਇੱਕ pps ਆਫੀਸਰ ਸਨ, ਭਾਰਤੀ ਚੋਣ ਕਮਿਸ਼ਨ ਨੇ ਉਹਨਾਂ ਦਾ ਵੀ ਤਬਾਦਲਾ ਕਰ ਦਿੱਤਾ। ਜਲੰਧਰ ਦਿਹਾਤੀ mukhwinder singh bhullar, ਉਹ ਵੀ ਇੱਕ ips ਆਫੀਸਰ ਨਹੀਂ ਸਨ, ਜਿਸ ਦੇ ਚੱਲਦਿਆਂ ਜਲੰਧਰ ਦਿਹਾਤੀ ਦੇ ਵੀ SSP mukhwinder singh bhullar ਹੋਣਾਂ ਦਾ ਤਬਾਦਲਾ ਕਰ ਦਿੱਤਾ ਗਿਆ। ਫਾਜ਼ਿਲਕਾ ਦੇ ਵਿੱਚ ਵੀ ਇੱਕ pps ਆਫੀਸਰ ਬਤੌਰ SSP ਕੰਮ ਕਰ ਰਹੇ ਸੀ varinder singh brar, ਉਹਨਾਂ ਦਾ ਵੀ ਤਬਾਦਲਾ ਕਰ ਦਿੱਤਾ। ਮਤਲਬ ਜਿਹੜੇ ਪੰਜ SSP ਬਦਲੇ ਨੇ, ਉਹਨਾਂ ਵਿੱਚੋਂ ਚਾਰ ਜਿਹੜੇ ਨੇ ਉਹ ਨਾਨ ਆਈਪੀਐਸ ਸਨ, pps ਆਫੀਸਰ ਨੇ, ਸਟੇਟ ਸਿਵਲ ਸਰਵਿਸ ਦੇ ਅਧਿਕਾਰੀ ਸਨ, ਇਸ ਕਰਕੇ ਉਹਨਾਂ ਦੇ ਤਬਾਦਲੇ ਕਰ ਦਿੱਤੇ ਨੇ। ਜਦ ਕਿ harmanbir singh gill ਇੱਕ ips ਆਫੀਸਰ, ਪਰ ਉਹਨਾਂ ਦਾ ਤਬਾਦਲਾ ਇਸ ਕਰਕੇ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਦੇ ਭਰਾ ਕਾਂਗਰਸ ਪਾਰਟੀ ਦੇ ਐਮਪੀ ਵੀ ਨੇ ਤੇ ਮੁੜ ਟਿਕਟ ਦੀ ਦੌੜ ਦੇ ਵਿੱਚ ਨੇ, ਇਸ ਕਰਕੇ ਸਰਕਾਰ ਨੂੰ ਵੱਡਾ ਝਟਕਾ। ਹੁਣ ਭਾਰਤੀ ਚੋਣ ਕਮਿਸ਼ਨ ਨੇ ਇਹਨਾਂ ਪੰਜਾਂ ਜ਼ਿਲ੍ਹਿਆਂ ਦੇ ਵਾਸਤੇ ਤਿੰਨ ਤਿੰਨ ਨਵੇਂ ਅਧਿਕਾਰੀਆਂ ਦਾ ਪੈਨਲ ਮੰਗ ਲਿਆ। ਲਾਜ਼ਮੀ ਤੌਰ ਤੇ ਇਹਨਾਂ ਦੀ ਜਗ੍ਹਾ ਹੁਣ ਆਈਪੀਐਸ ਅਫਸਰਾਂ ਦਾ ਪੈਨਲ ਆਏਗਾ ਔਰ ਉਸ ਤੋਂ ਬਾਅਦ ਜਿਹੜੇ ਸੀਨੀਅਰ ਮੋਸਟ ਹੋਣਗੇ ਉਹਨਾਂ ਦੇ ਆਧਾਰ ਤੇ ਹੀ ਫਿਰ ਭਾਰਤੀ ਚੋਣ ਕਮਿਸ਼ਨ ਇਹਨਾਂ ਪੰਜ ਜ਼ਿਲ੍ਹਿਆਂ ਬਠਿੰਡਾ, ਪਠਾਨਕੋਟ, ਮਲੇਰਕੋਟਲਾ, ਫਾਜ਼ਿਲਕਾ ਤੇ ਜਲੰਧਰ ਦਿਹਾਤੀ ਦੇ ਵਿੱਚ ਇਹਨਾਂ ਨਵੇਂ ਆਈਪੀਐਸ ਅਫਸਰਾਂ ਨੂੰ SSP ਲਗਾਇਆ ਜਾਏਗਾ, ਜਿਹੜੀ ਸੀਨੀਅਰਟੀ ਦੇ ਆਧਾਰ ਤੇ ਪੰਜਾਬ ਸਰਕਾਰ ਵੱਲੋਂ ਹੁਣ ਪੈਨਲ ਭੇਜਿਆ ਜਾਊਗਾ। ਤਿੰਨ ਦਿਨ ਪਹਿਲਾਂ ਹੀ ਵਿਸ਼ੇਸ਼ ਸਰੰਗਲ ਜਿਹੜੇ ਡਿਪਟੀ ਕਮਿਸ਼ਨਰ ਜਲੰਧਰ ਸੀ, ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ ਸੀ, ਕਿਉਂਕਿ ਵਿਸ਼ੇਸ਼ ਸਰੰਗਲ ਦੇ ਜਿਹੜਾ ਜੱਦੀ ਜ਼ਿਲ੍ਹਾ ਉਹ ਜਲੰਧਰ ਸੀ। ਇਸ ਕਰਕੇ ਇਹ ਵੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੇ ਕਿ ਉਹ ਅਧਿਕਾਰੀ ਦੂਜੇ ਜ਼ਿਲ੍ਹਿਆਂ ਵਿੱਚ ਲਾਇਆ ਜਾਵੇ ਜਿਹੜੇ ਉਹਨਾਂ ਦੇ ਜੱਦੀ ਜ਼ਿਲ੍ਹੇ ਨਹੀਂ ਹੈ। ਉਹ ਜਦ ਕਿ ਜਿਹੜੇ ਡੀਆਈਜੀ ਨਰਿੰਦਰ ਭਾਰਗਵ, ਬਾਰਡਰ ਰੇਂਜ ਦੇ ਡੀਆਈਜੀ, ਉਹਨਾਂ ਨੂੰ ਇਸ ਕਰਕੇ ਬਦਲਾ ਬਦਲਿਆ ਗਿਆ ਸੀ ਕਿਉਂਕਿ ਉਹਨਾਂ ਦੇ ਮਹਿਜ਼ ਚਾਰ ਮਹੀਨੇ ਬਾਕੀ ਨੇ, ਇਸ ਕਰਕੇ ਉਹਨਾਂ ਨੂੰ ਤਬਾਦਲਾ ਕਰ ਦਿੱਤਾ ਗਿਆ। ਜਦ ਕਿ ਰੋਪੜ ਰੇਂਜ ਦੇ ਏਡੀਜੀਪੀ ਜਸਕਰਨ ਸਿੰਘ ਹੋਣਾਂ ਦੀ ਵੀ ਜਿਹੜੀ ਆ ਉਹ ਅਪ੍ਰੈਲ ਦੇ ਵਿੱਚ ਸੇਵਾ ਮੁਕਤੀ ਸੀ, ਤੇ ਕਾਨੂੰਨ ਇਹ ਹੈ ਕਿ ਜਿਨ੍ਹਾਂ ਦੀ ਬਿਲਕੁਲ ਸੇਵਾ ਮੁਕਤੀ ਨੇੜੇ ਨੇ ਉਹ ਚੋਣਾਂ ਨਹੀਂ ਕਰਵਾ ਸਕਦੇ। ਤੇ ਇਸ ਕਰਕੇ ਫਿਰ ਪੰਜਾਬ ਸਰਕਾਰ ਨੂੰ ਝਟਕਾ, ਪੰਜ ਜਿਹੜੇ ਜ਼ਿਲ੍ਹਿਆਂ ਦੇ SSP ਬਦਲ ਦਿੱਤੇ ਗਏ ਨੇ। ਭਾਰਤੀ ਚੋਣ ਕਮਿਸ਼ਨ ਵੱਲੋਂ ਜਿਹੜਾ ਚਿੱਠੀ ਕੱਢੀ ਗਈ, ਉਹਦੇ 'ਚ ਲਿਖਿਆ ਗਿਆ ਕਿ ਜਿਹੜੇ ਡੀਸੀ, SSP ਤੇ ਐਸਪੀ ਜਿਹੜੇ ਉਹ ਅਧਿਕਾਰੀ ਜਿਹੜੇ ਹਾਲੇ ਕਨਫਰਮ ਨਹੀਂ ਆ, ਜਿਹੜੇ ਨਾਨ ਆਈਏਐਸ, ਨਾਨ ਆਈਪੀਐਸ, ਉਹਨਾਂ ਦੇ ਤਬਾਦਲੇ ਕੀਤੇ ਗਏ ਨੇ। ਪੰਜਾਬ ਤੋਂ ਇਲਾਵਾ ਜਿਹੜੇ ਹੋਰ ਜ਼ਿਲ੍ਹਿਆਂ ਦੇ ਵਿੱਚ ਬਦਲੇ ਗਏ ਨੇ, ਗੁਜਰਾਤ ਦੇ ਪੰਜ ਜਿਹੜੇ ਤੇ ਪੰਜਾਬ ਦੇ, ਉੜੀਸਾ ਤੇ ਵੈਸਟ ਬੰਗਾਲ, ਇੱਥੋਂ ਦੇ SSP ਤੇ ਡੀਸੀ ਬਦਲ ਦਿੱਤੇ ਗਏ ਨੇ। ਡੀਸੀ ਵੀ ਬਦਲੇ ਗਏ ਨੇ ਜਿਹੜੇ ਆਈਏਐਸ ਅਧਿਕਾਰੀ ਨਹੀਂ ਸਨ। ਇਸ ਤੋਂ ਇਲਾਵਾ ਉਹ ਵੀ ਬਦਲੇ ਗਏ ਨੇ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਨਾਲ ਸਿੱਧੇ ਤੌਰ ਤੇ ਸਬੰਧ ਰੱਖਦੇ ਨੇ, ਐਸਪੀ ਜਾਂ ਡੀਸੀ। ਇਸੇ ਕਰਕੇ ਬਠਿੰਡਾ ਦੇ SSP harmanbir singh gill ਦਾ ਤਬਾਦਲਾ ਕੀਤਾ ਗਿਆ, ਕਿਉਂਕਿ ਉਹਨਾਂ ਦੇ ਬ੍ਰਦਰ ਕਾਂਗਰਸ ਪਾਰਟੀ ਤੋਂ ਐਮਪੀ ਨੇ, ਉਹਨਾਂ ਦੇ ਭਰਾ, ਤੇ ਉਹ ਫਿਰ ਟਿਕਟ ਦੀ ਚਾਹਵਾਨ ਹਨ। ਗੁਜਰਾਤ ਦੇ ਵੀ ਜਿਹੜੇ ਐਸਪੀ ਬਦਲੇ ਗਏ ਨੇ, ਉਹ ਛੋਟਾ ਉਦੇਪੁਰ ਤੇ ਅਹਿਮਦਾਬਾਦ ਦਿਹਾਤੀ ਡਿਸਟ੍ਰਿਕਟ ਦੇ ਐਸਪੀ ਬਦਲੇ ਗਏ ਨੇ। ਪੰਜਾਬ ਦੇ ਵਿੱਚ ਜਿਹੜੇ SSP ਬਦਲੇ ਗਏ ਨੇ ਉਹ ਪਠਾਨਕੋਟ, ਫਾਜ਼ਿਲਕਾ, ਜਲੰਧਰ ਦਿਹਾਤੀ, ਮਲੇਰਕੋਟਲਾ ਡਿਸਟ੍ਰਿਕਟ। ਔਰ ਉੜੀਸਾ ਦੇ ਜਿਹੜੇ ਡੀਸੀ ਬਦਲੇ ਗਏ ਨੇ ਉਹ ਡੇਨ ਕਰਨਲ ਕਰਕੇ ਉਹ ਉੜੀਸਾ ਦਾ ਇੱਕ ਡਿਸਟ੍ਰਿਕਟ ਆ, ਉੱਥੋਂ ਦੇ ਡਿਪਟੀ ਕਮਿਸ਼ਨਰ ਬਦਲੇ ਗਏ ਨੇ, ਜਦ ਕਿ ਉੱਥੋਂ ਦੇ ਜਿਹੜੇ ਐਸਪੀ ਬਦਲੇ ਗਏ ਨੇ ਉਹ ਦਿਓਗੜ੍ਹ, ਕਟਕ ਰੂਰਲ ਜਿਹੜੀ ਪੁਲਿਸ ਆ ਉਹਦੇ ਐਸਪੀ ਬਦਲੇ ਗਏ ਨੇ। ਪੱਛਮੀ ਬੰਗਾਲ ਦੇ ਵਿੱਚ ਜਿਹੜੇ ਡੀਸੀ ਬਦਲੇ ਗਏ ਨੇ ਉਹਨਾਂ ਵਿੱਚ ਬਦਲੇ ਗਏ ਨੇ ਪੂਰਬਾ ਮਿਦੀਨਾਪੁਰ, ਜਰਗਾਗ੍ਰਾਮ, ਪੂਰਬਾ ਬਰਧਮਾਨ ਅਤੇ ਬੀਰਭੂਮ ਜ਼ਿਲ੍ਹਿਆਂ ਦੇ ਜਿਹੜੇ ਨੇ ਉਹ ਡਿਪਟੀ ਕਮਿਸ਼ਨਰ ਬਦਲ ਦਿੱਤੇ ਗਏ ਨੇ। ਇਹ ਜਿਹੜੀ ਭਾਰਤੀ ਚੋਣ ਕਮਿਸ਼ਨ ਵੱਲੋਂ ਜਿਹੜਾ ਜਾਰੀ ਇੱਕ ਪ੍ਰੈਸ ਬਿਆਨ ਦੇ ਵਿੱਚ ਦੱਸਿਆ ਗਿਆ ਕਿ ਉਹ ਡੀਸੀ ਜਿਹੜੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਡੀਐਮ ਬੋਲਦੇ ਨੇ, ਦੂਜੇ ਜ਼ਿਲ੍ਹਿਆਂ ਦੇ ਵਿੱਚ ਐਸਪੀ ਕਹਿੰਦੇ ਨੇ ਤੇ ਪੰਜਾਬ 'ਚ ਐਸਐਸਪੀ ਕਹਿੰਦੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਤੇ SSP ਬਦਲੇ ਨੇ ਜਿਹੜੇ ਆਈਏਐਸ ਨਹੀਂ ਸਨ, ਜਿਹੜੇ ਆਈਪੀਐਸ ਅਫਸਰ ਨਹੀਂ ਸਨ। ਤੇ ਜਿਹੜੇ ਆਈਪੀਐਸ ਅਫਸਰ ਬਦਲੇ ਗਏ ਨੇ ਉਹ ਇਸ ਕਰਕੇ ਬਦਲੇ ਗਏ ਨੇ ਕਿ ਉਹ ਸਿੱਧੇ ਤੌਰ ਤੇ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਸਬੰਧ ਰੱਖਦੇ ਨੇ। ਤੇ ਪੰਜਾਬ ਸਰਕਾਰ ਕੋਲੋਂ ਵੀ ਭਾਰਤੀ ਚੋਣ ਕਮਿਸ਼ਨ ਨੇ ਹਰ ਜ਼ਿਲ੍ਹੇ ਵਾਸਤੇ ਤਿੰਨ ਤਿੰਨ ਅਧਿਕਾਰੀਆਂ ਦਾ ਪੈਨਲ ਮੰਗ ਲਿਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।